ਕਿਸਾਨਾਂ ਵੱਲੋਂ ਇੱਕ ਮਾਰਚ ਕੱਢਿਆ ਜਾ ਰਿਹਾ ਹੈ। ਤਸਵੀਰਾਂ ਫਰੀਦਕੋਟ ਦੀਆਂ ਵੇਖ ਸਕਦੇ ਹੋ, ਜਿੱਥੇ ਕਿ ਪਰਚੇ ਵੰਡੇ ਜਾ ਰਹੇ ਨੇ। ਬਾਈ ਜੀ, ਕਿਸ ਗੱਲ ਨੂੰ ਲੈ ਕੇ ਪਰਚੇ ਵੰਡੇ ਜਾ ਰਹੇ ਨੇ?
ਬਾਈ, ਸਾਡੀਆਂ ਮੰਗਾਂ ਪਹਿਲਾਂ ਮੋਦੀ ਸਰਕਾਰ ਨੇ ਜਿਹੜੀਆਂ ਮੰਨੀਆਂ ਸੀ, ਉਹ ਇੱਕ ਤਾਂ ਮੁੱਕਰ ਗਏ ਤੇ ਇੱਕ ਜਿਹੜੇ ਰਾਜ ਘਰਾਣੇ ਉਹਨਾਂ ਦੇ ਉਲਟ ਉਹ ਜੋ ਵੀ ਆਪਦੀ ਮਨਮਾਨੀ, ਜਿਵੇਂ ਭਾਰਤਮਾਲਾ ਰੋਡ ਹੋ ਗਏ, ਜੋ ਆਪਦੀ ਮਨਮਾਨੀ ਕਰੀ ਜਾਂਦੇ ਆ। ਜਿਹੜੇ ਸਾਡੇ ਫੜੇ ਵੇ ਕਿਸਾਨ ਆ, ਉਹਨਾਂ ਨੂੰ ਤਾਂ ਉਹਨਾਂ ਨੇ ਛੱਡਿਆ ਨਹੀਂ। ਜਿਹੜੇ ਦੂਜੇ ਜਿਨ੍ਹਾਂ ਨੇ ਸਾਡੇ ਤੇ ਜੀਪਾਂ ਚੜਾਈਆਂ, ਉਹਨਾਂ ਨੂੰ ਉਹਨਾਂ ਨੇ ਜ਼ਮਾਨਤਾਂ ਵੀ ਦੇ ਦਿੱਤੀਆਂ। ਇਸੇ ਕਰਕੇ ਬਈ ਅਸੀਂ ਦੂਰੀ ਵਾਰੀ ਦਿੱਲੀ ਜਾ ਰਹੇ ਹਾਂ। ਹਾਂਜੀ।
ਦਿੱਲੀ ਜਾਣ ਵਿੱਚ ਲੱਗਦਾ ਸਾਰੇ ਇਕੱਠੇ ਨਹੀਂ ਹੋ ਰਹੇ ਜਿਸ ਤਰੀਕੇ ਨਾਲ?
ਬਿਲਕੁਲ ਜੀ, ਪਿਆਰ ਆ ਸਾਡਾ ਲੋਕਾਂ ਨਾਲ, ਦੁਕਾਨਦਾਰਾਂ ਨਾਲ, ਦੂਜੇ ਭਰਾਵਾਂ ਨਾਲ, ਸਾਰਿਆਂ ਨਾਲ ਸਾਡਾ ਬਹੁਤ ਪਿਆਰ ਆ। ਸਾਰੇ ਸਾਡਾ ਸਾਥ ਦੇਣਗੇ। ਹੁਣ ਵੀ ਅਸੀਂ ਝੰਡਾ ਮਾਰਚ ਕੱਢ ਰਹੇ ਹਾਂ, ਹਰੇਕ ਬੰਦਾ ਸਾਨੂੰ ਬਹੁਤ ਸਤਿਕਾਰ ਕਰ ਰਿਹਾ, ਬਹੁਤ ਇੱਜ਼ਤ ਕਰ ਰਿਹਾ ਜੀ।
ਕੀ ਲੱਗਦਾ ਇਸ ਵਾਰ ਸਫਲ ਹੋ ਪਾਓਗੇ?
ਪੂਰਾ ਸਫਲ ਜੀ, ਪੂਰਾ ਸਫਲ ਹੋ ਪਾਵਾਂਗੇ। ਪੂਰਾ ਜਥੇਬੰਦੀਆਂ ਸਾਰੀਆਂ ਕਾਇਮ ਆ, ਸਾਰੇ ਇਕਜੁੱਟ ਹੋ ਚੁੱਕੇ ਆ। ਅਸੀਂ ਝੰਡਾ ਮਾਰਚ ਇਸ ਲਈ ਕੱਢ ਲਏ ਆ। 16 ਤਰੀਕ ਨੂੰ ਹੀ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ।
ਹਾਂਜੀ ਹਾਂਜੀ।
16 ਫਰਵਰੀ ਨੂੰ ਭਾਰਤ ਬੰਦ ਹੋ ਰਿਹਾ। ਜਿਹਦੇ ਚ ਵਿੱਚ ਇਹਨਾਂ ਨੇ ਜਿਵੇਂ ਦੱਸਿਆ ਵੀ 13 ਤਰੀਕ ਨੂੰ ਜਿਹੜਾ ਇਹਨਾਂ ਨੇ ਦੋ ਜਾ ਰਹੇ ਆ ਉੱਥੇ, ਉਹਨਾਂ 'ਚ ਐਸਕੇਐਮ ਦਾ ਕੋਈ ਵੀ ਸੰਬੰਧ ਨਹੀਂਗਾ। ਐਸਕੇਐਮ ਉਹਦੇ 'ਚ ਨਹੀਂ ਜਾ ਰਹੀ, ਜਿਹੜੀ 37 ਜਥੇਬੰਦੀਆਂ। ਅਸੀਂ ਕਾਰਪੋਰੇਟ ਘਰਾਣਿਆਂ ਦੇ ਖਾਤਰ ਅਸੀਂ ਲੜ ਰਹੇ ਹਾਂ, ਜਿਹੜਾ ਕਿ ਛੋਟੇ ਦੁਕਾਨਦਾਰਾਂ ਨੂੰ ਇਹ ਖਤਮ ਕਰਨ ਲੱਗੇ ਵੇ ਆ। ਤੇ ਜਿੰਨੀਆਂ ਵੀ ਇਹਨਾਂ ਨੇ ਸਾਡੀਆਂ ਮੰਗਾਂ।
ਕੀ ਤੁਹਾਡੀਆਂ ਮੰਗਾਂ ਅੱਡ ਅੱਡ ਨੇ ਉਹਨਾਂ ਨਾਲੋਂ ਜਿਹੜੇ ਜਾ ਰਹੇ ਆ?
ਨਹੀਂ, ਮੰਗਾਂ ਭਾਵੇਂ ਇਕੱਠੀਆਂ ਹੀ ਐ, ਕਈ ਵਾਰੀ ਵਿਚਾਰਕ ਹੋ ਜਾਂਦਾ। ਤੇ ਉਹ ਹੁਣ 37 ਜਥੇਬੰਦੀਆਂ ਜਿਹੜੀਆਂ ਇੱਕ ਪਲੇਟਫਾਰਮ ਤੇ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਇਹ ਕੁਝ ਕੁ ਹੈਗੀਆਂ ਜਿਹੜੀਆਂ ਕਿ ਉਹਨਾਂ ਦੀ ਮੀਟਿੰਗ ਵੀ ਕੱਲ੍ਹ ਸ਼ਾਇਦ ਹੋਈ ਹੈ, ਤੁਹਾਨੂੰ ਪਤਾ ਹੋਣਾ ਇਸ ਚੀਜ਼ ਦਾ, ਤੇ ਉਹ ਕੀ ਕਰਦੇ ਆ ਕੀ ਨਹੀਂ, ਉਹ ਉਹਨਾਂ ਦਾ ਮੈਟਰ ਹੈਗਾ।
ਜਿਸ ਤਰੀਕੇ ਨਾਲ ਹਰਿਆਣਾ ਤਿਆਰੀ ਕਰ ਰਿਹਾ, ਪੂਰੇ ਰਸਤੇ ਵਿੱਚ ਬੈਰੀਕੇਡਿੰਗ ਕਰ ਰਿਹਾ ਹਰਿਆਣਾ, ਤੁਹਾਨੂੰ ਲੱਗਦਾ ਨਹੀਂ ਜਾਂ ਤੁਹਾਡੀ ਗੱਲਬਾਤ ਨਹੀਂ ਹੋਈ ਆਪਸ ਵਿੱਚ ਦੁਬਾਰਾ ਇਹਨਾਂ ਜਥੇਬੰਦੀਆਂ ਨਾਲ ਕਿ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ?
ਨਹੀਂ, ਕੋਈ ਗੱਲਬਾਤ ਨਹੀਂ ਕਿਸੇ ਦੀ ਹੋਈ। ਮੈਂ ਕੱਲ੍ਹ ਹੀ ਪੰਜਾਬ ਦੀ ਮੀਟਿੰਗ ਜਾ ਕੇ ਆਇਆ, ਕੱਲ੍ਹ ਹੀ ਸਾਡੀ ਲੁਧਿਆਣੇ ਮੀਟਿੰਗ ਸੀਗੀ।
ਕੱਲ੍ਹ ਵਾਲੀ ਮੀਟਿੰਗ 'ਚ ਕੀ ਫੈਸਲਾ ਹੋਇਆ ਤੁਹਾਡਾ?
ਸਾਡਾ ਫੈਸਲਾ ਇਹ ਹੋਇਆ ਵੀ ਆਪਾਂ ਇੱਥੇ ਲੜਾਈ ਲੜਨੀ ਹੈ। ਉਸ ਤੋਂ ਬਾਅਦ ਜਦੋਂ ਵੀ ਸਾਨੂੰ ਕੋਈ 37 ਜਥੇਬੰਦੀਆਂ ਤੁਹਾਨੂੰ ਦੱਸਣਗੀਆਂ, ਜੋ ਕਿ ਸਾਡੀ ਮੀਟਿੰਗ ਹੋਊਗੀ, ਉਹ ਤੁਹਾਨੂੰ ਦੱਸਾਂਗੇ ਥੱਲੇ ਲੈਵਲ ਤੇ, ਤੁਸੀਂ ਉਸ ਹਿਸਾਬ ਨਾਲ ਤਿਆਰੀ ਕਰਨੀ ਹੈ, ਉਸੇ ਹਿਸਾਬ ਨਾਲ ਹੀ ਚੱਲਣਾ। ਅਸੀਂ ਉਤਲੇ ਹੁਕਮ ਦੇ ਹਿਸਾਬ ਨਾਲ ਹੀ, ਜਿਵੇਂ ਸਾਡੇ ਹਰਮੀਤ ਸਿੰਘ ਜੀ ਕਾਦੀਆਂ ਸਾਡੇ ਪੰਜਾਬ ਪ੍ਰਧਾਨ ਨੇ, ਜੋ ਸਾਨੂੰ ਹੁਕਮ ਦੇਣਗੇ ਉਹਦੇ ਹਿਸਾਬ ਨਾਲ, ਜਾਂ ਐਸਕੇਐਮ ਜਿਹੜੀ 37 ਜਥੇਬੰਦੀਆਂ ਦੀ ਵਿਚਾਰ ਹੋਊਗੀ, ਜੋ ਉਹ ਸਾਨੂੰ ਹੁਕਮ ਦੇਣਗੇ, ਉਹਦੇ ਹਿਸਾਬ ਨਾਲ ਅਸੀਂ ਮਤਲਬ ਚੱਲਣਾ।
ਤੁਹਾਨੂੰ ਲੱਗਦਾ ਨਹੀਂ ਆਪਸੀ ਮਤਭੇਦ ਸਹੀ ਕਰਨੇ ਚਾਹੀਦੇ ਜਿਹੜੇ ਹੈਗੇ ਤੁਹਾਡੇ ਵਿੱਚ?
ਬਿਲਕੁਲ ਜੀ, ਲੜਾਈ ਤਾਂ ਇਕੱਠੇ ਹੋ ਕੇ ਲੜੀ ਜਾ ਸਕਦੀ ਹੈ, ਨਹੀਂ ਹੋਣੇ ਚਾਹੀਦੇ, ਏਕਾ ਹੋਣਾ ਚਾਹੀਦਾ, ਕਿਉਂਕਿ ਜਿਹੜਾ ਸਾਡਾ ਪ੍ਰਭਾਵ ਆ ਬਹੁਤ ਵਧੀਆ ਜਾਂਦਾ। ਜੇ ਅਲੱਗ-ਅਲੱਗ ਹੋਊਗੇ ਉਹਦੇ ਪ੍ਰਭਾਵ ਨਹੀਂ ਜਾਂਦਾ ਸਾਡਾ, ਇਹ ਤਾਂ ਹੈਗਾ ਹੀ ਹੈ।
ਤਾਂ ਬਿਲਕੁਲ ਇਹ ਜਥੇਬੰਦੀਆਂ ਨੁਮਾਇੰਦੇ ਜਿਹੜੇ ਸੀਗੇ ਸਾਡੇ ਨਾਲ ਮੌਜੂਦ ਸੀਗੇ। ਇੱਕ ਮਾਰਚ ਜਿਹੜਾ ਹੈਗਾ ਝੰਡਾ ਮਾਰਚ ਪੂਰੇ ਫਰੀਦਕੋਟ ਸ਼ਹਿਰ ਵਿੱਚ ਕੱਢਿਆ ਜਾ ਰਿਹਾ ਤੇ ਲੋਕਾਂ ਨੂੰ ਜੋ ਨੀਤੀਆਂ ਨੇ ਕੇਂਦਰ ਦੀਆਂ ਉਹਦੇ ਖਿਲਾਫ ਜੋ ਇਹਨਾਂ ਦੀ ਰੋਸ ਹੈ ਜਿਹੜਾ ਉਹ ਪ੍ਰਗਟ ਕਰ ਰਹੇ ਆ। ਤੇ ਦੂਜੀ ਜਥੇਬੰਦੀ ਗੱਲਬਾਤ ਕੀਤੀ ਜਾਵੇ ਤਾਂ ਉਹਨਾਂ ਨੂੰ ਦਿੱਲੀ ਵੱਲੋਂ ਕੂਚ ਕਰ ਰਿਹਾ। ਹਾਲਾਂਕਿ ਐਸਕੇਐਮ ਵੱਲੋਂ ਜਿਹੜਾ ਹੈਗਾ ਇਹ ਮਾਰਚ ਵਿੱਚ ਹਿੱਸਾ ਇਸ ਜਿਹੜਾ ਦਿੱਲੀ ਕੂਚ ਕਰ ਰਹੇ ਨੇ, ਇਸ ਵਿੱਚ ਹਿੱਸਾ ਨਹੀਂ ਲਿਆ ਜਾ ਰਿਹਾ। ਦੂਜੇ ਪਾਸੇ ਹਰਿਆਣਾ ਸਰਕਾਰ ਵੱਲੋਂ ਵੱਡੇ ਪੱਧਰ ਤੇ ਬੈਰੀਕੇਡਸ ਲਗਾ ਕੇ ਤਿਆਰੀਆਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਤਾਂ ਕਿ ਕਿਸਾਨ ਇਸ ਵਾਰ ਫਿਰ ਤੋਂ ਅੱਗੇ ਨਾ ਵੱਧ ਸਕਣ। ਪਿਛਲੀ ਵਾਰ ਵਰਗਾ ਮਾਹੌਲ ਜਿਹੜਾ ਇਸ ਵਾਰ ਮੁੜ ਤੋਂ ਬਣਦਾ ਦਿਖਾਈ ਦੇ ਰਿਹਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਲਦੇ ਨਾਲ ਸੂਰਜ ਪ੍ਰਕਾਸ਼, Dainik Savera TV.